ਕੀ ਇਸ ਮਸ਼ੀਨ ਦੀ ਕੀ ਲੋੜ ਪੈ ਗਈ ਜਿਹੜੀ ਮਸ਼ੀਨ ਪਿੱਛੇ ਵੇਖ ਰਹੇ ਆ?
ਮਸ਼ੀਨ ਦੇ ਇੱਟਾਂ ਕੱਢਣ 'ਚ ਬਹੁਤ ਪ੍ਰੋਬਲਮ ਆਉਂਦੀ, ਲੇਬਰ ਬਹੁਤ, ਲੇਬਰ ਦੀ ਦਿੱਕਤ ਆ ਰਹੀ ਸੀ।
ਲੇਬਰ ਦੀ ਦਿੱਕਤ ਮਤਲਬ?
ਹਾਂਜੀ, ਲੇਬਰ ਬਹੁਤ ਘੱਟ ਮਿਲਦੀ ਸੀ, ਕੰਮ ਕਰਕੇ ਖੁਸ਼ ਹੀ ਨਹੀਂ ਲੇਬਰ ਵਾਲੇ ਜੀ।
ਹੂੰ ਹੂੰ ਤੇ ਕਿੰਨੀ ਇੱਟ ਇੱਕ ਦਿਨ ਦੇ ਵਿੱਚ ਪ੍ਰੋਡਕਸ਼ਨ ਜਿਹੜੀ, ਮਤਲਬ ਇਹਦੇ ਵਿੱਚ ਪਾਕਿਸਤਾਨ ਕਹਿੰਦੇ ਆਪਣੇ ਤੋਂ ਅੱਗੇ ਲੰਘ ਗਿਆ।
ਫਿਰ ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਪਾਕਿਸਤਾਨ 'ਚ ਆਈ ਹੈ ਜੀ।
ਅੱਛਾ,
ਤੁਸੀਂ ਜਦੋਂ ਮਰਜ਼ੀ YouTube ਤੇ ਸਰਚ ਕਰਕੇ ਦੇਖ ਲਿਆ ਪਾਕਿਸਤਾਨ ਬ੍ਰਿਕਸ ਮਸ਼ੀਨ। ਆ ਤਾਂ ਦੇਖੋ ਜੀ, ਲੱਤ ਖਿੱਚਣ ਵਾਲੇ ਤਾਂ ਕਾਫੀ ਹੁੰਦੇ ਆ ਜੀ।
ਕੰਮ ਹੈ। ਹੁਣ ਵੀ ਇਹਦੀ ਬਾਰੇ ਵੀ ਲੱਤ ਖਿੱਚੀ ਸੀ
ਇਹਦੇ ਜੀ ਕਾਫੀ ਭੱਠਿਆਂ ਵਾਲੇ ਡਰਾਉਂਦੇ ਸੀ ਯਾਰ, ਚੱਲੇ ਨਾ ਚੱਲੇ, ਮੈਂ ਕਿਹਾ ਦੇਖੀ ਜੂ ਆਪੇ ਕਿਸਮਤ ਜੋ।
ਕਿ ਸਲਾਹ ਲੈਣੀ ਹੈ, ਆ ਸਕਦੇ ਆ, ਕੋਈ ਸ਼ੰਕਾ ਨਹੀਂ।
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਸ਼ੰਕਾ ਨਹੀਂ।
ਪ੍ਰਵੀਨ ਤਾਂ ਨਹੀਂ ਡਰਾਉਂਦਾ ਕਿਸੇ ਨੂੰ ਵੀ ਨਹੀਂ ਯਾਰ ਜੇ ਲਿਜਾਣੀ ਹੋਵੇ ਦੋ ਕੁ ਦਿਨ?
ਨਹੀਂ ਨਹੀਂ, ਦੇਖਣ ਆਉਂਦੇ ਆ, ਕਾਫੀ ਆਉਂਦੇ ਆ ਜੀ ਦੇਖਣ। ਨਹੀਂ, ਲਿਜਾਣ ਵਾਲਾ ਤਾਂ ਔਖਾ ਹੈ ਕਾਫੀ, ਕਿਉਂਕਿ ਇੱਥੇ ਨਹੀਂ ਕੰਮ ਚੱਲਣਾ ਜੀ।
ਨਹੀਂ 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 ਲਿਜਾਂਦੇ, ਮਜ਼ਾਕ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਵਰਿੰਦਰ Kudrat tv ਤੋਂ। ਅੱਜ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਜੰਡ ਵਾਲੇ 'ਚ। ਬਾਈ ਪ੍ਰਵੀਨ ਜੀ ਹੋਣਾ ਨਾਲ ਮਿਲਾਂਗੇ, ਗੱਲਬਾਤ ਕਰਾਂਗੇ। ਨਵਾਂ ਯੰਤਰ ਲੈ ਕੇ ਆਏ ਨੇ, ਨਵਾਂ ਹੀ ਸੱਪ ਕੱਢਤਾ ਹੈ। ਕਿਹੜੀ ਇਹ ਮਸ਼ੀਨ ਹੈ ਜਿਹੜੀ ਪਿੱਛੇ ਆਪਾਂ ਦੇਖ ਰਹੇ ਹਾਂ? ਬਾਈ ਜੀ ਦਾ ਇੱਟਾਂ ਦਾ ਕੰਮ ਸੀਗਾ, ਭੱਠਾ ਚਲਾ ਰਹੇ ਨੇ ਕਾਫੀ। ਕਿੰਨੇ ਸਾਲ ਹੋ ਗਏ ਬਾਈ ਜੀ? ਸਭ ਤੋਂ ਪਹਿਲਾਂ ਸਵਾਗਤ ਹੈ Kudrat tv ਤੇ।
ਆਪਾਂ ਤੁਹਾਡਾ ਵੀ ਜੀ ਆਇਆਂ ਨੂੰ ਇੱਥੇ ਪਹੁੰਚਣ ਤੇ। ਆਪਾਂ ਦੋ ਹਜ਼ਾਰ ਤੇਰਾਂ ਵਿੱਚ ਇਹ ਭੱਠਾ ਲਾਇਆ ਜੀ।
ਦੋ ਹਜ਼ਾਰ ਤੇਰਾਂ ਤੋਂ ਕੰਮ ਕਰ ਰਹੇ ਹੋ।
ਹਾਂਜੀ।
ਕੀ ਇਸ ਮਸ਼ੀਨ ਦੀ ਕੀ ਲੋੜ ਪੈ ਗਈ ਜਿਹੜੀ ਮਸ਼ੀਨ ਪਿੱਛੇ ਵੇਖ ਰਹੇ ਆ?
ਮਸ਼ੀਨ ਦੇ ਇੱਟਾਂ ਕੱਢਣ 'ਚ ਬਹੁਤ ਪ੍ਰੋਬਲਮ ਆਉਂਦੀ, ਲੇਬਰ ਬਹੁਤ, ਲੇਬਰ ਦੀ ਦਿੱਕਤ ਆ ਰਹੀ ਸੀ।
ਲੇਬਰ ਦੀ ਦਿੱਕਤ ਮਤਲਬ?
ਹਾਂਜੀ, ਲੇਬਰ ਬਹੁਤ ਘੱਟ ਮਿਲਦੀ ਸੀ, ਕੰਮ ਕਰਕੇ ਖੁਸ਼ ਹੀ ਨਹੀਂ ਲੇਬਰ ਵਾਲੇ ਜੀ।
ਹੂੰ ਹੂੰ ਤੇ ਉਹਦੇ ਕਰਕੇ ਸੋਚਿਆ ਵੀ ਫਿਰ ਕਿਵੇਂ ਆਈਡੀਆ ਆਇਆ ਇਹ?
ਇਸ ਕਰਕੇ। ਹਾਂਜੀ ਹਾਂਜੀ।
ਕਿਸੇ ਨੇ ਤੁਹਾਡੇ ਤੱਕ ਅਪਰੋਚ ਕੀਤੀ ਜਾਂ ਤੁਸੀਂ?
ਇਹ ਆਈਡੀਆ ਮੈਂ ਕਾਫੀ ਸਾਲਾਂ ਤੋਂ ਨੈੱਟ ਤੇ ਸਰਚ ਬਹੁਤ ਕਰ ਰਿਹਾ ਸੀ। ਇਹ ਮਸ਼ੀਨਾਂ ਪਹਿਲਾਂ ਪਾਕਿਸਤਾਨ ਚੱਲ ਰਹੀਆਂ ਜੀ ਕਾਫੀ।
ਅੱਛਾ, ਆਪਣੇ ਤੋਂ ਪਹਿਲਾਂ ਵੀ ਪਾਕਿਸਤਾਨ ਚੱਲਦੀਆਂ ਪਈਆਂ?
ਇਹ ਮੈਂ ਦੋ ਹਜ਼ਾਰ ਸੱਤ ਅੱਠ ਸੱਤ ਅੱਠ 'ਚ ਵੀ ਦੇਖੀਆਂ ਸੀ, ਉਦੋਂ ਚੱਲਦੀਆਂ ਸੀ, ਪਰ ਇੱਧਰ ਬੜੀ ਜਗ੍ਹਾ 'ਤੇ ਪੁੱਛਿਆ ਦੱਸਿਆ, ਕਹਿੰਦੇ ਨਹੀਂ ਆਪਣੇ ਨਹੀਂ ਇੱਧਰ ਹੈਗੀਆਂ।
ਅੱਛਾ ਜੀ, ਮਤਲਬ ਇਹਦੇ ਵਿੱਚ ਪਾਕਿਸਤਾਨ ਕਹਿੰਦੇ ਆਪਣੇ ਤੋਂ ਅੱਗੇ ਲੰਘ ਗਿਆ।
ਫਿਰ ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਪਾਕਿਸਤਾਨ 'ਚ ਆਈਆਂ ਜੀ।
ਅੱਛਾ,
ਤੁਸੀਂ ਜਦੋਂ ਮਰਜ਼ੀ YouTube ਤੇ ਸਰਚ ਕਰਕੇ ਦੇਖ ਲਿਆ ਪਾਕਿਸਤਾਨ BRICS machine.
Pakistan BRICS machine ਉਹ ਆਪਦੀ ਉਧਰ ਹੀ ਬਣਾਦੇ ਆ, ਫਿਰ ਉਹ ਮਸ਼ੀਨ ਉਧਰ ਦੀ ਮੈਨੂਫੈਕਚਰਿੰਗ ਆ ਉਹਨਾਂ ਦੀ।
ਹਾਂਜੀ ਹਾਂਜੀ, ਉੱਧਰ ਹੀ ਬਣਾਉਂਦੇ ਆ ਜੀ। ਹਾਂਜੀ ਹਾਂਜੀ ਹਾਂਜੀ। ਫਿਰ ਹੁਣ ਆ ਪਿਛਲੇ ਸਾਲ ਮੇਰਾ ਇੱਕ ਦੋਸਤ ਹੈ, ਮੋਗੇ ਦੇ ਕੋਲ ਪਿੰਡ ਹੈ ਜਲਾਲਾਬਾਦ, ਉੱਥੇ ਕਾਫੀ ਭੱਠੇ ਨਾਲ ਆਪਾਂ ਜਲੰਧਰ ਰੋਡ 'ਤੇ ਜਾਈਏ, ਉੱਥੇ ਇੱਕ ਦੋਸਤ ਉਹਨੇ ਪਿਛਲੇ ਸਾਲ ਲਿਆਂਦੀ ਸੀ, ਸਾਰਾ ਸੀਜ਼ਨ ਚਲਾਈ, ਬਹੁਤ ਵਧੀਆ ਚੱਲੀ ਉਹਨਾਂ ਦੇ।
ਹੂੰ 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 ਅੱਛਾ, ਓਕੇ।
ਹਾਂਜੀ, ਫਿਰ ਅਸੀਂ ਪਿਛਲੇ ਸਾਲ ਕਾਫੀ ਦਿਨ ਜਾਂਦੇ ਰਹੇ ਉੱਥੇ, ਦੇਖਦੇ ਰਹੇ ਅਤੇ ਸਾਨੂੰ ਵਧੀਆ ਚੀਜ਼ ਲੱਗੀ।
ਹੂੰ ਹੂੰ
ਉਹ ਬਾਈ ਦੇ ਚਾਰ ਭੱਠੇ ਆ ਉੱਥੇ ਜਲਾਲਾਬਾਦ ਪਿਛਲੇ ਜਿੰਨਾਂ ਕੋਲ ਦੇਖਿਆ, ਉਹਨਾਂ ਪਿਛਲੇ ਸਾਲ ਦੋ ਲਿਆਂਦੀਆਂ ਮਸ਼ੀਨਾਂ, ਦੋ ਇਸ ਵਾਰ ਲਏ ਇਹਨੂੰ।
ਅੱਛਾ, ਜਿਨ੍ਹਾਂ ਦੇ ਕੋਲ ਤੁਸੀਂ ਵੇਖ ਕੇ ਆਏ। ਹੂੰ ਕਿੰਨੇ ਸਾਲ ਤੋਂ ਚਲਾ ਰਹੇ ਨੇ ਉਹ ਜਿਨ੍ਹਾਂ ਦੇ ਕੋਲ?
ਉਹ ਵੀਰ ਪਿਛਲੇ ਸਾਲ ਤੋਂ ਚਲਾ ਰਹੇ ਆ ਜੀ।
ਅੱਛਾ ਅੱਛਾ, ਉਹ ਪਿਛਲੇ ਸਾਲ ਤੋਂ ਚਲਾ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਸੋ ਉਹਨਾਂ ਨੇ ਤੁਹਾਨੂੰ ਪ੍ਰੇਰਿਤ ਕੀਤਾ ਵੀ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਲੱਗਿਆ ਹੁਣ ਜਿਵੇਂ ਮਸ਼ੀਨ ਕੱਲ੍ਹ ਦੀ ਆਈ ਹੈ, ਤੁਹਾਡੇ ਕੋਲ ਚੱਲ ਰਹੀ ਹੈ, ਅਸੀਂ ਇੱਟਾਂ ਵੀ ਦੇਖੀਆਂ ਨੇ ਸਾਰੀਆਂ।
ਬਸ ਕੱਲ੍ਹ ਸਟਾਰਟਿੰਗ ਹੀ ਕੀਤੀ ਅਸੀਂ, ਕੱਲ੍ਹ ਤੀਹ ਪੈਂਤੀ ਹਜ਼ਾਰ ਇੱਟ ਕੱਢੀ ਹੈ ਜੀ, ਅਜੇ ਨਵੇਂ ਆ, ਹੌਲੀ ਹੌਲੀ ਤਜਰਬਾ ਹੋਊਗਾ।
ਹਾਂ, ਫਿਨਿਸ਼ਿੰਗ ਦਾ ਕਿੰਨਾ ਕੁ? ਫਿਨਿਸ਼ਿੰਗ ਦੇਖਣ ਨੂੰ ਤਾਂ ਬਹੁਤ, ਕਿਉਂਕਿ ਅਸੀਂ ਤਾਂ ਪਹਿਲਾਂ ਦੂਜੀ ਇੱਟ ਨਹੀਂ ਦੇਖੀ, ਅਸੀਂ ਤਾਂ ਅੱਜ ਇਹੀ ਦੇਖੀ ਕੱਚੀ ਇੱਟ।
ਫਿਨਿਸ਼ਿੰਗ ਵਧੀਆ ਜੀ, ਬਹੁਤ ਵਧੀਆ ਜੀ। ਹਾਂਜੀ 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 ਹਾਂਜੀ।
ਤੁਹਾਡੇ ਹਿਸਾਬ ਨਾਲ ਫਿਨਿਸ਼ਿੰਗ ਦਾ ਕਿੰਨਾ ਫਰਕ ਹੈ?
ਫਿਨਿਸ਼ਿੰਗ ਦਾ ਬਹੁਤ ਫਰਕ ਹੈ ਜੀ, ਸਾਈਜ਼ ਇੱਕ ਹੈ।
ਹੂੰ
ਜਿਵੇਂ ਜਿੱਦਾਂ ਲੇਬਰ ਅੱਗੇ ਕੱਢਦੀ ਸੀ, ਚਲੋ ਸੰਚਾ ਇੱਕ ਹੁੰਦਾ ਸੀ, ਪਰ ਕੋਈ ਸੰਚੇ 'ਚ ਮਿੱਟੀ ਘੱਟ ਪਾ ਲਈ, ਕੋਈ ਵੱਧ ਪਾ ਲਈ, ਸਾਈਜ਼ ਬਹੁਤ ਕਾਫੀ ਬਣ ਜਾਂਦੇ ਸੀ।
ਹੱਥ ਦਾ ਫਰਕ ਪੈ ਜਾਂਦਾ ਤੂੰ ਕਹਿੰਦੇ,
ਹੱਥ ਦਾ ਫਰਕ ਇਹਦਾ ਹੁਣ ਸਾਈਜ਼ ਇੱਕ ਨਿਕਲੂਗਾ ਬਸ, ਜੋ ਵੀ ਹੈ ਜੀ।
ਮਤਲਬ ਸਾਈਜ਼ ਇੱਕ ਨਿਕਲੇਗਾ ਤੇ ਜਦੋਂ ਆਪਾਂ ਕੋਠੀ ਜਾਂ ਚਨਾਈ ਕਰਾਂਗੇ ਤਾਂ ਫਿਨਿਸ਼ਿੰਗ ਵੀ ਤੁਸੀਂ ਕਹਿੰਦੇ ਵੀ ਉਨੀ ਜ਼ਿਆਦਾ ਆਊਗੀ ਹਨਾ?
ਹਾਂਜੀ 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 ਹਾਂਜੀ
ਮੈਂ ਬਾਈ ਨੂੰ ਕਹਾਂਗਾ ਇੱਕ ਇੱਟ ਨਵਨੀਤ ਜੀ ਫੜਾਇਓ, ਆਪਾਂ ਦੇਖਦੇ ਹਾਂ। ਇਹ ਕੱਲ ਪਹਿਲੀ ਵਾਲੀ ਹੈ ਜਿਹੜੀ ਕੱਲ ਪਹਿਲੇ?
ਹਾਂਜੀ, ਇਹ ਕੱਲ ਪਹਿਲੇ ਹੀ ਹੈ, ਸਟਾਰਟਿੰਗ ਤੋਂ ਹੀ ਸਮਝੋ ਤੁਸੀਂ।
ਅੱਛਾ, ਸਟਾਰਟਿੰਗ ਦੀ ਹੈ ਕੱਲ।
ਹਾਂਜੀ ਹਾਂ, ਨੀਚੇ ਨਾ ਅਜੇ ਮਿੱਟੀ ਆ, ਅਸੀਂ ਪਾਣੀ ਪੂਣੀ ਨਹੀਂ ਛਿੜਕਿਆ ਗਾ ਅਜੇ, ਟਰਾਇਲ ਚੱਲਦਾ ਪਿਆ।
ਕੱਲ ਥੋੜੀ ਨੀਚੇ ਤੋਂ ਹੀ ਕਹਿੰਦੇ ਥਾਂ ਗਿੱਲੀ ਸੀ ਜਿਵੇਂ ਵੀ ਸਮਝ ਲਓ ਟ੍ਰਾਇਲ ਚੱਲਦਾ ਪਿਆ।
ਆਹ ਦੇਖੋ ਤੁਸੀਂ, ਆਹ ਸਾਈਡਾਂ ਸਾਈਡਾਂ ਦੇਖੋ ਸਫਾਈ।
ਸੋ ਆ ਹਾਂ, ਨਹੀਂ ਉਹ ਤਾਂ ਸਾਫ਼ ਹੈ ਸਾਰੀ, ਬਿਲਕੁਲ ਸਹੀ ਹੈ ਇੱਟ।
ਹਾਂਜੀ ਹਾਂਜੀ ਹਾਂਜੀ, ਆ ਪਿੱਛੋਂ ਥੋੜੀ ਜਿਹੀ।
ਬਾ ਪਿੱਛੋਂ ਤੁਸੀਂ ਕਹਿੰਦੇ ਗਿੱਲਾ ਸੀ ਅਜੇ, ਵੀ ਇਹ ਟ੍ਰਾਇਲ ਕਹਿ ਰਹੇ ਹੋ, ਜੇ ਟ੍ਰਾਇਲ ਚੱਲ ਰਿਹਾ ਨਾ।
ਹਾਂਜੀ ਹਾਂਜੀ, ਟਰਾਇਲ। ਹਾਂਜੀ ਹਾਂਜੀ ਹਾਂਜੀ,
ਕੋਈ ਹੋਰ ਇੱਟ ਜਿਹੜੀ ਜਿਹੜੀ ਉਧਰ ਕੱਢੀ ਸੀ, ਮੈਨੂੰ ਲੱਗਦਾ ਉਹ ਤਾਂ ਪਿੱਛੋਂ ਸਾਫ਼ ਸੀਗੀ ਬਿਲਕੁਲ।
ਉਹ ਤਾਂ ਅੱਜ ਗਿੱਲੀਆਂ ਅਜੇ ਜੀ, ਗਿੱਲੀ ਹੋਣ ਦੀ ਵਜ੍ਹਾ ਕਰਕੇ ਥੋੜਾ ਜਿਹਾ ਜੀ।
ਤੇ ਕਿੰਨੀ ਇੱਟ ਇੱਕ ਦਿਨ ਦੇ ਵਿੱਚ ਪ੍ਰੋਡਕਸ਼ਨ ਜਿਹੜੀ ਇਹਦੀ?
ਇਹਦੀ ਪ੍ਰੋਡਕਸ਼ਨ ਹੈਗੀ ਇੱਕ ਘੰਟੇ ਦੀ ਸੱਤ ਹਜ਼ਾਰ ਜੀ।
ਇੱਕ ਘੰਟੇ ਦੇ ਵਿੱਚ ਸੱਤ ਹਜ਼ਾਰ ਇੱਟ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਦਿਨ ਦੇ ਵਿੱਚ ਜੇ ਇਹਨੂੰ ਪੂਰੀ ਜਗ੍ਹਾ ਜਿਵੇਂ ਗੱਲ ਕਰ ਰਹੇ ਸੀ ਆਪਾਂ, ਜੇ ਪਲਾਂਟ ਵੱਡਾ ਪੂਰਾ ਤੇ ਕਿੰਨੇ ਇੱਕ ਦਿਨ 'ਚ ਕਿੰਨੀ ਪ੍ਰੋਡਕਸ਼ਨ ਇਹ ਦੇ ਸਕਦੀ ਹੈ?
ਹਾਂਜੀ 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 ਹਾਂਜੀ, ਚਲਾਉਣ ਨੂੰ ਤਾਂ ਘੰਟੇ ਦੀ ਲਾ ਲਓ ਤੁਸੀਂ, ਜੇ ਆਪਾਂ ਦਸ ਘੰਟੇ ਚਲਾਉਣੇ, ਸੱਤਰ ਹਜ਼ਾਰ ਇੱਟ ਨਿਕਲਦੀ ਹੈ ਇੱਥੇ ਜੀ।
ਹਾਂਜੀ, ਓਕੇ, ਘੰਟੇ ਦੀ ਸੱਤਰ ਹਜ਼ਾਰ, ਸੱਤ ਹਜ਼ਾਰ, ਇਹ ਸੱਤ ਹਜ਼ਾਰ
ਹਾਂਜੀ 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 ਹਾਂਜੀ, ਘੰਟੇ ਦੀ ਸੱਤ ਹਜ਼ਾਰ, ਜੇ ਦਸ ਘੰਟੇ ਚਲਾਉਣੇ ਸੱਤਰ ਹਜ਼ਾਰ ਇੱਟ ਜੀ।
ਸੱਤਰ। ਕੋਈ ਚਲਾਉਣ 'ਚ ਮੁਸ਼ਕਲ ਆਈ ਇਹਨੂੰ?
ਨਹੀਂ, ਅਜੇ ਤੱਕ ਕੋਈ ਮੁਸ਼ਕਲ ਨਹੀਂ ਆਈ।
ਮਤਲਬ ਕੋਈ ਟ੍ਰੇਨਿੰਗ ਉਹਨਾਂ ਨੇ ਦਿੱਤੀ ਹੈ ਜਾਂ ਕੰਪਨੀ ਵਾਲੇ ਬੰਦੇ ਆਪ ਆਏ ਸੀ?
ਉਹ ਆਏ ਸੀ ਕੱਲ, ਦੋ ਦਿਨ ਲੜਕੇ ਆਏ ਸੀ ਇੱਥੇ, ਦੋ ਲੜਕੇ ਸਾਡੇ ਕੋਲ ਹੀ ਰਹੇ ਦੋ ਦਿਨ ਕੱਲ, ਚਲਵਾ ਕੇ ਸਾਰਾ ਦਿਨ।
ਅੱਛਾ, ਕਿੱਥੋਂ ਦੀ ਕੰਪਨੀ ਇਹ?
ਇਹ ਯੂਪੀ 'ਚ ਮੇਰਠ ਜ਼ਿਲ੍ਹਾ ਹੈ ਜੀ, ਉੱਥੇ ਫੈਕਟਰੀ ਹੈ ਜੀ ਉੱਥੇ।
ਅੱਛਾ, ਉੱਥੋਂ ਗਏ ਹੋ ਫਿਰ?
ਹਾਂਜੀ, ਉਹ ਫਿਰ ਸਾਨੂੰ ਇਹ ਮੋਗੇ ਵਾਲੇ ਭਾਈ ਸਾਹਿਬ ਨੇ ਐਡਰੈਸ ਦਿੱਤਾ ਸੀ ਸਾਰਾ ਉੱਥੇ ਫਿਰ।
ਆਪ ਗਏ ਸੀ ਤੁਸੀਂ?
ਹਾਂਜੀ, ਮੈਂ ਉੱਥੇ ਗਿਆ ਸੀ ਜੀ।
ਠੀਕ ਹੈ, ਉੱਥੇ ਵੀ ਉਹਨਾਂ ਨੇ ਟ੍ਰਾਇਲ ਕਰਕੇ ਦਿਖਾਇਆ ਹੋਣਾ ਸਾਰਾ, ਚਲਾਈ ਹੋਣੀ।
ਹਾਂਜੀ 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 ਹਾਂਜੀ,
ਕਿੰਨਾ ਕੁ ਲੱਗਦਾ ਕੰਮ ਸੌਖਾ ਹੋ ਗਿਆ ਤੁਹਾਡਾ ਐ ਜਿਵੇਂ ਤੁਸੀਂ ਲੇਬਰ ਦੀ ਗੱਲ ਕੀਤੀ ਹੈ?
ਕੰਮ ਤਾਂ ਇੱਦਾਂ ਹੈ ਜੀ, ਲੇਬਰ ਦੇ ਹਿਸਾਬ ਨਾਲ ਦੇਖੋ ਜੀ, ਲੇਬਰ ਪਹਿਲਾਂ ਕਾਫੀ ਸਾਨੂੰ ਮੰਨ ਲਓ ਅਸੀਂ ਪੰਜਾਹ ਹਜ਼ਾਰ ਡੇਲੀ ਰੋਜ਼ ਦੀ ਇੱਟ ਕਢਵਾਉਂਦੇ ਸੀ, ਤਾਂ ਸਾਨੂੰ ਜ਼ਿਆਦਾ ਨਹੀਂ ਤਾਂ ਪੰਜਾਹ ਹਜ਼ਾਰ ਵਾਸਤੇ ਪੰਜਾਹ ਆਦਮੀ ਚਾਹੀਦੇ ਹੁੰਦੇ ਸੀ ਜੀ।
ਅੱਛਾ,
ਹਾਂਜੀ, ਹੁਣ ਸਾਡਾ ਕੀ ਚਾਰ ਡਰਾਈਵਰ ਹਨ ਬਸ ਜੀ, ਹੋਰ ਕੁਛ ਨਹੀਂ।
ਬਈ ਚਾਰ ਬੰਦੇ ਹੁਣ ਇਹਨੂੰ ਚਲਾ ਰਹੇ ਨੇ।
ਹਾਂਜੀ ਹਾਂਜੀ,
ਪਹਿਲੇ ਜੇ ਆਪਾਂ ਪੰਜਾਹ ਹਜ਼ਾਰ ਇੱਟ ਬਣਾਉਣੀ ਹੈ ਤੇ ਪੰਜਾਹ ਬੰਦਾ ਚਾਹੀਦਾ, ਵੀ ਤੁਹਾਡੇ ਹਿਸਾਬ ਨਾਲ ਇੱਕ ਬੰਦਾ ਹਜ਼ਾਰ ਇੱਟ ਦਿਨ 'ਚ ਬਣਾਉਂਦਾ ਤੇ ਤੁਸੀਂ ਜਿੰਨੀ ਇੱਟ ਬਣਾਉਣੀ ਸਮਝ ਲਓ ਹਜ਼ਾਰ ਦੇ ਹਿਸਾਬ ਨਾਲ ਕਰ ਲਓ ਵੀ ਉਹਨੇ ਬੰਦੇ ਸਾਨੂੰ ਚਾਹੀਦੇ ਨੇ।
ਚਾਹੀਦਾ ਸੀ। ਹਾਂਜੀ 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 ਹਾਂਜੀ
ਹੋਰ ਕੀ ਬਦਲਾਵ ਤੁਹਾਨੂੰ ਲੱਗਦਾ ਵੀ ਇਸ ਲਾਈਨ 'ਚ ਇਸ ਚੀਜ਼ ਤੋਂ ਬਾਅਦ ਏਰੀਏ 'ਚ ਮੈਨੂੰ ਲੱਗਦਾ ਜ਼ਿਲ੍ਹੇ 'ਚ ਪਹਿਲੀ ਮਸ਼ੀਨ ਹੈ?
ਹਾਂਜੀ, ਫਾਜ਼ਿਲਕਾ ਜ਼ਿਲ੍ਹੇ 'ਚ ਪਹਿਲੀ ਮਸ਼ੀਨ ਹੈ। ਕੱਲ੍ਹ ਇੱਕ ਹੋਰ ਆਪਣੇ ਇੱਥੇ ਨਾਲ ਝੋਟਿਆਂ ਵਾਲੀ ਪਿੰਡ, ਉਹਨਾਂ ਵੀ ਲੈ ਜਾਂਦੀ ਹੈ ਜੀ।
ਅੱਛਾ, ਲੈ ਆਂਦੀ ਉਹਨਾਂ ਨੇ।
ਹਾਂਜੀ,
ਮਨ ਨਹੀਂ ਡੋਲਿਆ ਵੀ ਯਾਰ ਮਹਿੰਗੀ ਯੰਤਰ ਐਡਾ ਮਹਿੰਗਾ ਹੈ?
ਡਰ ਤਾਂ ਲੱਗਦਾ ਸੀ, ਪਰ ਕੀ ਕਰੀਏ ਜੀ, ਕੰਮ ਚਲਾਉਣ ਵਾਸਤੇ ਫਿਰ ਲਿਆਉਣੀ ਪਈ ਜੀ।
ਹਾਂ, ਯਾਰਾਂ ਮਿੱਤਰਾਂ ਨਵਨੀਤ ਉਹਨਾਂ ਸਾਥ ਦਿੱਤਾ ਨਾਲ, ਮੈਨੂੰ ਲੱਗਦਾ ਬੜੀ ਇਹਨਾਂ ਦੀ ਵੀ ਕਿਰਪਾ ਹੈ।
ਹਾਂਜੀ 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 ਹਾਂਜੀ, ਬਹੁਤ ਬਹੁਤ।
ਬੋਲਦੇ ਨਹੀਂ ਹੈਗੇ ਵਿਚਾਰੇ, ਮੈਂ
ਹਾਂਜੀ ਹਾਂਜੀ,
ਨਹੀਂ ਨਹੀਂ, ਗਏ ਸੀਗੇ ਅਸੀਂ ਇਕੱਠੇ ਜਾ ਕੇ ਆਏ
ਤਾਂ ਕਿਹਾ ਬੋਲਿਆ ਕਰੋ।
ਇਹ ਵਿਚਾਰਾ ਤਾਂ ਡੇਲੀ ਨਾਲ ਵੀ ਗਿਆ ਸੀ।
ਹਾਂ ਜੀ।
ਹਾਂ ਹਾਂ।
ਹਾਂਜੀ ਹਾਂਜੀ
ਮੇਰਠ ਜਾ ਕੇ ਆਏ ਹਾਂ ਅਸੀਂ।
ਤੇ ਹੋਰ ਭਰਾਵਾਂ ਨੂੰ ਕੀ ਸੁਨੇਹਾ ਜਿਹੜੇ ਮਤਲਬ ਲੇਬਰ ਤੋਂ, ਜਿਨ੍ਹਾਂ ਨੂੰ ਚਲੋ ਲੇਬਰ ਉਹ ਵੀ ਆਪਦੀ ਰੋਜੀ ਰੋਟੀ ਕਰਦੇ ਨੇ, ਪਰ ਜਿੱਥੇ ਤੁਹਾਨੂੰ ਲੱਗਦਾ
ਹਾਂਜੀ ਹਾਂਜੀ ਹਾਂਜੀ। ਨਹੀਂ, ਲੇਬਰ ਨੂੰ ਇਹ ਨਹੀਂ, ਲੇਬਰ ਨੂੰ ਕੰਮ ਹੈਗਾ ਸਾਡੇ ਕੋਲ ਲੇਬਰ ਵਾਸਤੇ ਅਜੇ ਵੀ।
ਅੱਛਾ ਵੀ ਹੋਰ ਕੰਮ ਹੈਗਾ।
ਲੇਬਰ ਵਾਸਤੇ, ਲੇਬਰ ਜਿਹੜੀ ਕੰਮ ਕਰਨਾ ਚਾਹੁੰਦੀ ਕਾਫੀ, ਇਹਨੂੰ ਇੱਟਾਂ ਨੂੰ ਖੜੀਆਂ ਕਰਨ ਵਾਸਤੇ ਲੇਬਰ ਸਾਨੂੰ ਚਾਹੀਦੀ, ਇਹਨਾਂ ਨੂੰ ਅੰਦਰ ਭਰਾਈ ਵਾਸਤੇ ਚਾਹੀਦਾ ਸਾਨੂੰ, ਪੱਕੀ ਇੱਟ ਬਾਹਰ ਕੱਢਣ ਵਾਸਤੇ ਚਾਹੀਦੇ ਸਾਨੂੰ, ਡਰਾਈਵਰ ਚਾਹੀਦੇ, ਲੇਬਰ ਤਾਂ ਕਾਫੀ ਚਾਹੀਦੀ ਹੈ ਜੀ।
ਹੂੰ ਹੂੰ ਹੂੰ
ਜਿੱਥੇ ਅੱਗੇ ਡੇਢ ਸੌ ਬੰਦਾ ਚਾਹੀਦਾ ਸੀ, ਉੱਥੇ ਸੱਠ ਸੱਤਰ ਬੰਦੇ ਤਾਂ ਫਿਰ ਵੀ ਚਾਹੀਦੇ ਆ ਸਾਨੂੰ ਜੀ।
ਅੱਛਾ, ਮੰਨ ਲਓ ਇਹ ਕਹਿ ਸਕਦੇ ਵੀ ਥੋੜਾ ਜਿਹਾ ਘਟ ਗਿਆ, ਪਰ ਲੇਬਰ ਤਾਂ ਅਜੇ ਵੀ ਚਾਹੀਦੀ ਚਾਹੀਦੀ।
ਹਾਂਜੀ ਹਾਂਜੀ, ਘੱਟ ਗਿਆ। ਹਾਂਜੀ ਹਾਂਜੀ, ਚਾਹੀਦੀ ਚਾਹੀਦੀ। ਹਾਂਜੀ ਹਾਂਜੀ ਹਾਂਜੀ
ਲੇਬਰ ਦੀ ਕਿਤੇ ਵੀ ਨਹੀਂ ਨਾ, ਜਿਵੇਂ ਤੁਹਾਡੇ ਫੀਲਡ 'ਚ ਨਹੀਂ, ਕੋਈ ਵੀ ਫੀਲਡ ਆਪਾਂ ਵੇਖ ਰਹੇ, ਚਾਹੇ ਜ਼ਿਮੀਂਦਾਰ ਆ ਕਿਤੇ ਵੀ ਹੈ, ਫੈਕਟਰੀਆਂ 'ਚ ਲੇਬਰ ਦੀ ਦਿੱਕਤ ਆ ਹੀ ਰਹੀ ਹੈ।
ਹਾਂਜੀ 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 ਹਾਂਜੀ।
ਹੋਰ ਕੋਈ ਸੁਨੇਹਾ?
ਬਸ ਜੀ, ਮੈਂ ਤਾਂ ਇਹੀ ਅਪੀਲ ਕਰਾਂਗਾ, ਬਹੁਤ ਵਧੀਆ ਇੱਟ ਹੈ ਜੀ।
ਹੂੰ ਹੂੰ ਹੂੰ
ਤੁਸੀਂ ਹੋਰ ਵੀ ਭੱਠਿਆਂ ਵਾਲੇ ਵੀਰ ਕਾਫੀ ਆਉਂਦੇ ਆ ਦੇਖਣ ਮਸ਼ੀਨ, ਕੱਲ੍ਹ ਵੀ ਕਾਫੀ ਆਏ, ਅੱਜ ਵੀ ਕਾਫੀ ਆਏ ਆ ਜੀ।
ਹਾਂ, ਜਿਹੜੇ ਬੰਦੇ ਕਹਿੰਦੇ ਯਾਰ ਕੰਮ ਨਹੀਂ ਚੱਲਦਾ ਇੱਥੇ, ਬਾਹਰ ਚੱਲ ਜਾਣਾ, ਉਹਨਾਂ ਨੂੰ ਕੀ ਸੁਨੇਹਾ ਫਿਰ?
ਹਾਂਜੀ ਹਾਂਜੀ ਉਹਨਾਂ ਨੂੰ ਇਹੀ ਸੁਨੇਹਾ ਆ, ਮੈਂ ਤਾਂ ਕਹਿੰਦਾ ਇੱਥੇ ਵੀਰ ਜੀ ਬਾਹਰ ਜਾਣ ਨਾਲੋਂ ਇੱਥੇ ਕੋਈ ਨਾ ਕੋਈ ਕੰਮ ਕਾਰ ਕਰ ਲਓ, ਕੰਮ ਕਾਫੀ ਆ ਕਰਨ ਲਈ, ਜੋ ਵੀ ਵੀਰ ਕਰਨਾ ਚਾਹੁੰਦੇ ਆ।
ਹੂੰ ਤੁਸੀਂ ਜਦੋਂ ਕੀਤਾ ਸੀ, ਇਕੱਲਿਆਂ ਨੇ ਕੀਤਾ ਸੀ ਭੱਠੇ ਦਾ?
ਹਾਂਜੀ, ਦੋ ਹਜ਼ਾਰ ਤੇਰਾਂ ਚ। ਹਾਂਜੀ।
ਉਦੋਂ ਨਹੀਂ ਲੱਤ ਖਿੱਚੀ ਕਿਸੇ ਨੇ ਕਿ ਕਿਹੜੇ ਕੰਮਾਂ ਨੂੰ ਪੈ ਗਏ ਯਾਰ ਪ੍ਰਵੀਨ, ਛੱਡ ਪਰੇ ਯਾਰ, ਹੋਰ ਕੰਮ ਹੈ?
ਨਹੀਂ ਨਹੀਂ ਜੀ, ਉਹ ਐ ਤਾਂ ਦੇਖੋ ਜੀ, ਲੱਤ ਖਿੱਚਣ ਵਾਲੇ ਤਾਂ ਕਾਫੀ ਹੁੰਦੇ ਆ ਜੀ।
ਹੁਣ ਵੀ ਇਹਦੀ ਬਾਰੇ ਵੀ ਲੱਤ ਖਿੱਚੀ ਸੀ?
ਇਹਦੇ ਜੀ ਕਾਫੀ ਭੱਠਿਆਂ ਵਾਲੇ ਡਰਾਉਂਦੇ ਸੀ ਯਾਰ, ਚੱਲੇ ਨਾ ਚੱਲੇ, ਮੈਂ ਕਿਹਾ ਦੇਖੀ ਜੂ ਆਪੇ ਕਿਸਮਤ ਜੋ ਹੈ ਜੀ।
ਹਾਂ, ਵੀ ਸੱਚੇ ਦਿਲੋਂ ਕੀਤਾ ਕੰਮ, ਕੋਈ ਨਹੀਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਕੋਸਟ ਦੀ ਗੱਲ ਕਰੀਏ ਬਾਈ ਜੀ, ਕਿੰਨੀ ਇਹਦੀ ਕੋਸਟ ਹੈ, ਇਹਨੂੰ ਚਲਾਉਣ ਦਾ ਖਰਚਾ ਕਿਵੇਂ ਹੈਗਾ? ਮੰਨ ਲਓ ਤੇਲ, ਜਿਵੇਂ ਟਰੈਕਟਰ ਆਏ ਵੀਡੀਓ 'ਚ ਨਹੀਂ ਆ ਰਿਹਾ ਹੋਣਾ, ਆਪਾਂ ਦਿਖਾ ਦਿਆਂਗੇ।
ਇਹਦੇ ਚਲਾਉਣ ਵਾਸਤੇ। ਹਾਂਜੀ ਹਾਂਜੀ ਹਾਂਜੀ
ਟਰੈਕਟਰ ਦਾ ਕੀ, ਮਤਲਬ ਵੱਡਾ ਟਰੈਕਟਰ ਇਹਦੇ ਲਈ ਚਾਹੀਦਾ?
ਹਾਂਜੀ, ਟਰੈਕਟਰ ਸੱਠ ਹਾਰਸ ਪਾਵਰ ਲਿਆ ਨਵਾਂ ਆਪਾਂ ਸੋਨਾਲੀਕਾ ਜੀ।
ਅੱਛਾ, ਇਹਦੇ ਵਾਸਤੇ ਲਿਆ ਸੱਠ ਹਾਰਸ ਪਾਵਰ।
ਹਾਂਜੀ, ਸਪੈਸ਼ਲ ਲਿਆ ਇਹਦੇ ਵਾਸਤੇ ਜੀ।
ਅੱਛਾ, ਨਵਾਂ ਹੀ ਲਿਆ ਵੀ।
ਨਵਾਂ ਲਿਆ ਨੌ ਲੱਖ ਦਾ ਜੀ।
ਤੇ ਨੌ ਲੱਖ ਦਾ ਟਰੈਕਟਰ ਹੋ ਗਿਆ, ਮਸ਼ੀਨ ਕਿੰਨੇ ਦੀ ਹੈ ਜੀ ਫਿਰ?
ਮਸ਼ੀਨ ਲਈ ਹੈ ਚੌਵੀ ਲੱਖ ਦੀ ਜੀ। ਚੌਵੀ ਲੱਖ 'ਚ ਪਹੁੰਚ ਕੀਤੀ ਉਹਨਾਂ ਨੇ।
ਚੌਵੀ ਲੱਖ ਦੀ। ਕੋਈ ਸਬਸਿਡੀ ਸਰਕਾਰ ਵੱਲੋਂ ਇਹਦੇ ਤੇ ਕੋਈ ਸਹੂਲਤ ਨਹੀਂ ਹੈਗੀ?
ਕੁਛ ਨਹੀਂ ਜੀ, ਨਹੀਂ ਜੀ।
ਮਤਲਬ ਇਹ ਜਿਹੜਾ ਟੋਲ ਹੈ ਤੁਹਾਨੂੰ ਆਪ ਹੀ ਵਜਾਉਣਾ ਪੈਣਾ ਇੰਨੇ ਵਾਲਾ ਹੈ।
ਹਾਂਜੀ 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 ਹਾਂਜੀ
ਚਲੋ, ਚੌਵੀ ਲੱਖ ਦੀ ਤੁਸੀਂ ਕਹਿੰਦੇ ਮਸ਼ੀਨ ਦੀ ਕੀਮਤ ਹੋ ਗਈ, ਤੇ ਜਿਹੜਾ ਨੌ ਲੱਖ ਦਾ ਨਾਲ ਟਰੈਕਟਰ ਹੋ ਗਿਆ, ਵੀ ਤੀਹ ਪੈਂਤੀ ਲੱਖ।
ਹਾਂਜੀ ਹਾਂਜੀ। ਨੌ ਲੱਖ ਦਾ ਟਰੈਕਟਰ ਹੈ ਜੀ। ਫਿਰ ਇਹ ਫਿਰ ਇਹਦੇ ਨਾਲ ਇੱਕ ਟਰੈਕਟਰ ਹੋਰ ਲਿਆ ਲੋਡਰ ਮਿੱਟੀ ਪਾਉਣ ਨੂੰ ਵਿੱਚ ਜੀ।
ਹਾਂਜੀ ਹਾਂ, ਉਹ ਦੇਖ ਰਹੇ ਸੀ ਚੱਲ ਰਿਹਾ ਸੀ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਮਿੱਟੀ ਦਾ ਪ੍ਰੋਸੈਸ ਕੀ ਹੈ ਜਿਹੜੀ ਮਿੱਟੀ ਬਣਾਉਂਦੀ ਹੈ?
ਮਿੱਟੀ ਤਾਂ ਪਹਿਲਾਂ ਹੀ ਜਿਵੇਂ ਜੇਸੀਬੀ ਨਾਲ ਬਣਾ ਕੇ ਗਾਰੇ ਵਾਲੀ ਮਸ਼ੀਨ ਨਾਲ ਬਸ ਨੇੜੇ ਕੰਮ।
ਉਹ ਮਸ਼ੀਨ ਪਹਿਲਾਂ ਹੈਗੀ ਸੀ
ਉਹ ਪਹਿਲਾਂ ਹੀ ਆਪਣੇ ਕੋਲ ਹੈਗੀ ਜੇਸੀਬੀ ਤੇ ਗਾਰੇ ਵਾਲੀ ਮਸ਼ੀਨ।
ਗਾਰੇ ਵਾਲੀ ਮਸ਼ੀਨ, ਉਹ ਉਹਦੇ ਵਿੱਚ ਹੀ ਬਣਦੀ ਹੈ?
ਹਾਂਜੀ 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 ਹਾਂਜੀ।
ਅੱਛਾ, ਉਹ ਪਹਿਲਾਂ ਵਾਲਾ ਸਿਸਟਮ ਉਵੇਂ ਹੀ ਹੈ
ਹੁਣ ਹਾਂਜੀ ਹਾਂਜੀ, ਗਾਰੇ ਵਾਲੀ ਮਸ਼ੀਨ ਹੁਣ ਚਲਾਓ ਨਾ ਚਲਾਓ ਤੁਸੀਂ, ਕੋਈ ਇੰਨਾ ਹੀ ਹਰਜ ਨਹੀਂਗਾ। ਇਹਦੇ ਵਿੱਚ ਹੀ ਡਬਲ ਵਰਮੇ ਲੱਗੇ ਹੋਏ ਆ ਜੀ।
ਗਾਰੇ ਵਾਲੀ ਕਿਵੇਂ? ਨਹੀਂ, ਜੇ ਮੰਨ ਲਓ ਮਿੱਟੀ ਤਿਆਰ ਇਹਦੇ ਚ, ਇਹਦੇ ਤਿਆਰ ਪਾਉਣੀ ਪੈਂਦੀ ਕਿ ਆਪੇ ਵੀ ਤਿਆਰ ਕਰ ਲੈਂਦੀ?
ਨਹੀਂ, ਕੋਈ ਜ਼ਰੂਰਤ ਨਹੀਂ ਤਿਆਰ ਕਰਕੇ, ਮੰਨ ਲਓ ਉੱਥੋਂ ਜੇਸੀਬੀ ਨਾਲ ਬਣਾ ਕੇ ਟਰਾਲੀ ਨਾਲ ਇੱਥੇ ਨੇੜੇ ਸੱਟ ਲਓ।
ਬਣਾਣੀ ਤਾਂ ਪੈਂਦੀ ਹੈ ਨਾ, ਗਿੱਲੀ ਕਰਕੇ ਬਣਾ ਕੇ ਲਿਆਉਣੀ ਪੈਣੀ ਹੈ।
ਹਾਂਜੀ, ਗਿੱਲੀ ਕਰਕੇ ਬਣਾ ਕੇ ਤਾਂ ਲਿਆਉਣੀ ਪੈਣੀ। ਹਾਂਜੀ ਹਾਂਜੀ ਹਾਂਜੀ
ਇਹਦਾ ਕੰਮ ਇਕੱਲਾ ਵੀ ਇਹਨੇ ਇੱਟ ਨੂੰ ਸਾਂਚੇ 'ਚ ਜਿਵੇਂ ਆਮ ਬਣਾਣੇ ਉਵੇਂ ਇੱਟ ਇਹਨੇ ਜਿਹੜੀ ਬਣਾ ਕੇ ਕੱਢ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ, ਬਣਾ ਕੇ। ਹਾਂਜੀ ਹਾਂਜੀ।
ਇਹਦਾ ਸਾਈਜ਼ ਆਮ ਇੱਟ ਨਾਲੋਂ ਥੋੜਾ ਵੱਡਾ ਲੱਗ ਰਿਹਾ ਕਿ ਵੈਸੇ ਲੱਗ ਰਿਹਾ ਦੇਖਣ 'ਚ?
ਨਹੀਂ, ਸਾਈਜ਼ ਹੀ ਸੇਮ ਹੀ ਹੈ ਜੀ।
ਮਤਲਬ ਸਾਈਜ਼ ਦੀ ਹੁਣ ਨਾਲੇ ਕਹਿੰਦੇ ਉਹ ਦਿੱਕਤ ਖਤਮ ਹੋ ਗਈ ਹੈ ਨਾ।
ਹਾਂਜੀ। ਸਾਈਜ਼ ਦੀ ਇੱਦਾਂ ਵੀਰ ਜੀ, ਪਹਿਲਾਂ ਜਿਵੇਂ ਸੰਚੇ 'ਚ ਕੱਢਦੇ ਸੀ, ਥੋੜਾ ਬਹੁਤਾ ਵਿੰਗੀ ਹੋ ਗਈ ਇੱਟ, ਕੋਈ ਮਿੱਟੀ ਘੱਟ ਪਾਇਆ ਪਤਲੀ ਰਹਿ ਗਈ ਇੱਟ।
ਹੂੰ ਨਹੀਂ, ਸਾਈਜ਼ ਤਾਂ ਬਰਾਬਰ ਹੀ ਆ ਰਿਹਾ, ਬਿਲਕੁਲ ਸਾਈਜ਼ ਬਰਾਬਰ ਹੈ।
ਹੁਣ ਜੋ ਵੀ ਆ ਤੁਸੀਂ ਦੇਖੋ ਬਰਾਬਰ ਇੱਟਾਂ, ਸਾਰੀਆਂ ਬਰਾਬਰ ਇੱਟਾਂ ਨਿਕਲਣਗੀਆਂ ਜੀ। ਹਾਂਜੀ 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 ਹਾਂਜੀ
ਸਾਈਜ਼ ਦੇ ਵਿੱਚ ਕੋਈ ਮੈਂ ਕਹਿੰਦਾ ਮਾੜਾ ਜਿਹਾ ਵੀ ਫਰਕ ਨਹੀਂ। ਮਸ਼ੀਨ ਦਾ ਕਹਿੰਦੇ ਇਹੀ ਫਾਇਦਾ ਹੁੰਦਾ ਕਿ ਮਸ਼ੀਨ ਕਹਿੰਦੇ ਬੰਦੇ ਦੇ ਹੱਥਾਂ ਵਰਗਾ ਤਾਂ ਹਥਿਆਰ ਕੋਈ ਨਹੀਂ ਬਣਿਆ, ਔਜ਼ਾਰ ਨਹੀਂ ਬਣਿਆ।
ਹਾਂਜੀ ਹਾਂਜੀ।
ਸਤਿੰਦਰ ਸਰਤਾਜ ਨੇ ਵੀ ਆਪਦੇ ਗਾਣੇ 'ਚ ਕਿਹਾ। ਪਰ ਚਲੋ ਇਹ ਜਿਹੜੀ ਕਾਢ ਅੱਗੇ ਟਾਈਮ ਦੇ ਨਾਲ ਜਿਹੜੀ ਚੀਜ਼ਾਂ ਬਦਲ ਰਹੀਆਂ ਨੇ।
ਜੀ ਜੀ ਜੀ। ਹਾਂਜੀ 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 ਹਾਂਜੀ।
ਸੋ ਇਹ ਸੀ ਬਾਈ ਪ੍ਰਵੀਨ ਹੋਣੀ, ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਜੰਡ ਵਾਲੇ ਭੀਮੇ ਸ਼ਾਹ 'ਚ ਆਪਾਂ ਖੜੇ ਹਾਂ ਜੀ।
ਸੋ ਪਿੰਡ ਵੀ ਮਸ਼ਹੂਰ ਹੈ ਤੇ ਬਾਈ ਦਾ ਨੰਬਰ ਵੀ ਆਪਾਂ ਚਲਾ ਦਿਆਂ, ਕਿਸੇ ਵੀਰੇ ਨੇ ਆ ਕੇ ਸਲਾਹ ਲੈਣੀ ਹੈ ਆ ਸਕਦੇ ਹੈ, ਕੋਈ ਸ਼ੰਕਾ ਨਹੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਸ਼ੰਕਾ ਨਹੀਂ।
ਪ੍ਰਵੀਨ ਤਾਂ ਨਹੀਂ ਡਰਾਉਂਦਾ ਕਿਸੇ ਨੂੰ ਵੀ ਨਹੀਂ ਯਾਰ?
ਨਹੀਂ, ਦੇਖਣ ਆਉਂਦੇ ਆ, ਕਾਫੀ ਆਉਂਦੇ ਆ ਜੀ ਦੇਖਣ।
ਜੇ ਲਿਜਾਣੀ ਹੋਵੇ ਦੋ ਕੁ ਦਿਨ।
ਨਹੀਂ, ਲਿਜਾਣ ਵਾਲਾ ਔਖਾ ਹੈ ਕਾਫੀ, ਕਿਉਂਕਿ ਇੱਥੇ ਨਹੀਂ ਕੰਮ ਚੱਲਣਾ ਜੀ।
ਨਹੀਂ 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 ਲਿਜਾਂਦੇ, ਮਜ਼ਾਕ ਕਰ ਰਹੇ ਹਾਂ।
ਹਾਂਜੀ ਹਾਂਜੀ।
ਚਲੋ ਬਾਈ ਪ੍ਰਵੀਨ ਜੀ ਦਾ ਨੰਬਰ ਦੇ ਦਿਆਂਗੇ, ਉਹ ਕਹਿੰਦੇ ਜੇ ਆਣਾ ਕਿਸੇ ਨੇ ਤੇ ਆ ਵੀ ਸਕਦਾ ਹੈ, ਆ ਕੇ ਤੁਸੀਂ ਵੇਖੋ। ਅਸੀਂ ਇੱਟਾਂ ਦੇਖੀਆਂ, ਬਹੁਤ ਸੋਹਣੀਆਂ ਇੱਟਾਂ ਬਣੀਆਂ ਹੋਈਆਂ ਨੇ ਬਾਈ, ਨਵੀਂ ਨਵੀਂ ਮਸ਼ੀਨ ਹੈ। ਅਸੀਂ ਵੀ ਕਾਮਨਾ ਕਰਦੇ ਹਾਂ ਕਿ ਚਲੋ ਬਾਈ ਨੂੰ ਵਧਾਈ ਹੈ ਸਾਡੇ ਵੱਲੋਂ ਵੀ, ਇੰਨਾ ਮਹਿੰਗਾ ਪ੍ਰੋਜੈਕਟ ਲਿਆਂਦਾ ਤੇ ਕਾਮਯਾਬ ਹੋ ਜੇ।
ਤੁਹਾਨੂੰ ਤੁਹਾਡਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਇੱਥੇ।
ਤੇ ਬਾਈ ਕੋਲ ਅਗਲੀ ਵਾਰੀ ਫੇਰ ਆਵਾਂਗੇ ਜਦੋਂ ਇਹ ਇੱਟ ਬਣ ਕੇ ਤਿਆਰ ਹੋ ਜੂਗੀ, ਇੱਕ ਵੀਡੀਓ ਫੇਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।